20 ਸਾਲ ਨਹੀਂ ਮਾਰਦੇ ਝੂਠ ਆਪਾਂ।
ਨਹੀਂ, ਕੀ ਲੋੜ ਆ ਕਿ ਨਹੀਂ, ਇਹ ਵੀ ਆਪਦਾ ਬੰਦਾ ਹੀ।
ਹਾਂ, ਫੋਟੋ ਕੀ ਲਾਉਂਦਾ ਇਹਨਾਂ ਦੇ?
ਫੋਟੋ ਸਾਡੀ ਖਿੱਚ ਦੇ ਬਾਈ, ਕਰੀਏ ਅਰੇ ਯਾਰ, ਜਾ ਕੇ ਫੋਟੋ ਆਉਂਦੀ ਆ ਇਹਨੂੰ।
ਉਹ ਨਹੀਂ ਭਰਾਵਾ, ਉਹ ਨਹੀਂ, ਉਹ ਬੱਕਰੀ ਦਾ ਪਾ ਦੇ।
ਆ ਬੱਕਰੇ ਦਾ ਸੌਦਾ ਚੱਲਦਾ ਹੈ, ਬੀਟਲ ਬੱਕਰੇ ਦਾ। ਮੂੰਹ ਚਾਰ ਦੰਦ ਆ ਬਾਈ ਇਹ? ਛੇ ਦੰਦ। ਤੇ ਸ਼ਰੀਫ ਸਿਰਕ ਦਾ ਐਡਾ ਚੰਗਾ ਦੇਖ ਸਕਦੇ ਹੋ ਤੁਸੀਂ ਵੀ ਜਮਾਂ ਨਹੀਂ ਹਿਲਦਾ, ਆਰਾਮ ਨਾਲ ਖੜਾ।
ਛੇ ਦੰਦ।
ਇਹੋ ਜਿਹਾ ਬੱਕਰਾ ਘਰੇ ਰੱਖਣ ਵਾਸਤੇ ਠੀਕ ਰਹਿੰਦਾ।
ਠੰਡਾ ਸਾਊ ਬੱਕਰਾ, ਚਮਕ ਵੀ ਸੋਹਣੀ ਆ ਪਿੰਡੇ ਦੀ,
ਹਾਂ, ਚਮਕ ਵੀ ਚੰਗੀ ਆ, ਰੌਲਾ ਨਹੀਂ ਪਾਉਂਦਾ, ਵੇਖ ਲਓ ਆਰਾਮ ਨਾਲ ਖੜਾ।
ਪਲਿਆ ਵੀ ਚੰਗਾ।
ਹਾਂ,
ਬਾਈ ਦੂਰੋਂ ਬੈਠਾ ਆਵਾਜ਼ਾਂ ਦਿੰਦਾ, ਕਹਿੰਦਾ ਅਸਲੀ ਨਸਲ ਦੀ ਪਹਿਚਾਣ
ਹੋਰ ਜੀ ਸਰਪੰਚ ਸਾਹਿਬ, ਕੀ ਮੁੱਲ ਮੰਗਦੇ ਆ ਇਹਦਾ ਬਾਈ?
ਹੈ। ਤੇਰਾ ਕਿ ਸੁੱਖੇ ਦਾ? ਸੱਤ ਫਿਰ ਸੁੱਖੇ ਦਾ
ਪੈਸੇ ਫੜ ਲਾ।
ਹਾਂ ਬਈ
ਮੈਂ ਕਹਿੰਦਾ 20 ਦਾ ਦੇ ਫਿਰ।
ਲੈ ਮਿੱਤਰੋ, ਮਾਲਕ ਨੇ 50 ਮੰਗਿਆ ਤੇ ਉਹ ਕਹਿੰਦਾ 20 ਦਾ ਦੇ।
ਹੈਂ?
ਉਹ ਆਂਹਦਾ 20 ਦਾ ਦੇ।
ਇਹ ਲੈ ਨਾ ਲੈ ਆ। ਕਿੱਧਰ ਗਿਆ ਸੱਦੋ ਯਾਰ, ਸੁੱਖੇ ਨੂੰ ਜਾਣਾ
ਇੱਥੇ ਹੀ ਸੀ ਯਾਰ, ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ।
ਪਤਾ ਨਹੀਂ।
ਆ ਗਾਂਹ ਕਰਦੇ ਬਾਈ ਮਾੜੀ ਬੱਕਰੀ ਯਾਰ, ਜਾਂ ਇਹਨੂੰ ਉਰੇ ਨੂੰ ਕਰ ਲਾ, ਅਸੀਂ ਪਛਾਣ ਜਾਂਦੇ ਹਾਂ। ਤਾਂ ਬਈ ਆਹ ਬੱਕਰਾ surewala bakramandi ਤੇ ਪਹੁੰਚਿਆ ਬਾਈ, ਤੇ ਇਹ ਸੁੱਖੇ ਦਾ ਧੂੜਕੋਟ ਵਾਲੇ ਦਾ। ਤੇ ਸ਼ਰੀਫ ਬਹੁਤ ਆ ਬੱਕਰਾ, ਮੇਰੇ ਬੜਾ ਪਸੰਦ ਆਇਆ ਇਹਦਾ ਸੁਭਾਅ ਵੀ ਜੇ ਘਰੇ ਬਰੀਡਰ ਰੱਖਣਾ ਹੋਵੇ ਤਾਂ ਰੌਲਾ ਰੂਲਾ ਨਹੀਂ ਇਹਨੇ ਪਾਉਣਾਗਾ ਜਮਾਂ। ਤੇ ਤੇਰੇ ਬੱਕਰੇ ਦਾ ਸੌਦਾ ਚੱਲੀ ਨਾ, ਤੂੰ ਕਿੱਧਰ ਫਿਰਦਾ?
ਮੈਂ ਉਧਰ ਸੌਦੇ ਕਰਦਾ ਫਿਰਦਾ।
ਮੈਂ ਸਾਹਿਬ
ਦੇਖ ਲਾ ਇੱਕ ਵਾਰ
ਦੇਖ ਲਿਆ
ਦੇਖ ਲੈ ਦੰਦ ਦੁੰਦ ਪੱਟ ਕੇ ਬਾਈ।
ਬਾਈ ਯਾਰ, ਕਿੰਨੇ ਦਾ ਹੋਊਗਾ ਤੈਨੂੰ ਪਤਾ।
ਉਹ ਨਹੀਂ,
ਲਵੇ 25,000 ਰੁਪਿਆ ਲਾਇਆ ਹੈ ਸਰਪੰਚ ਸਾਹਿਬ
2 ਰੁਪਏ
ਓਏ ਭਰਾ ਤੂੰ ਪੰਜ
ਨੇ।
ਜੇ ਤੂੰ ਪੰਜ ਕੇ ਕਹਿੰਦਾ, ਪੰਜ ਅਸੀਂ ਵੀ ਪਾਇਆ।
ਪਾ ਦੇ।
ਤੇ ਬਾਈ 70 ਮੰਗਦਾ ਤੇ ਬਾਈ ਦੂਜਾ 50 ਮੰਗਦਾ ਸੀ ਇਹਦਾ।
ਨਹੀਂ ਨਹੀਂ,
ਹੁਣ 45 ਕਹਿੰਦਾ ਸੁੱਖੇ ਨੇ,
ਓਕੇ ਨੇ
ਉਹ ਮੈਂ ਤਾਂ ਫਿਰ ਛੋੜਦਾ ਯਾਰ, ਇੱਕੋ ਹੀ ਦਾ ਮੈਂ 45 ਦਾ ਲੈ ਜਾ।
ਆਪਾਂ 25,000 ਰੁਪਇਆ ਕਹਿੰਦਾ। ਚੱਲ ਇਹਨੇ ਵਾਲੇ ਬੰਦੇ ਨੇ ਕਰਤਾ ਆਪਾਂ
ਹਾਂ ਬਸ ਤੈਨੂੰ ਕੋਲੇ ਨੱਕ ਬੜਾ ਵੇਖ ਤੂੰ
ਮਿੱਤਰੋ, ਬੱਕਰਾ ਵੇਖੋ,
ਝਾਲਰ ਝੁੱਲਰ ਦਿਖਾਈ ਬਾਈ ਯਾਰ, ਬਹੁਤ ਵਧੀਆ ਬਾਈ।
ਝਾਲਰ ਝੁੱਲਰ ਜਾ ਯਾਰ ਬੱਚੇ ਦੀ ਯਾਰ
ਸੋਹਣੀ ਝਾਲਰ ਆ, ਗਾਨੀ ਟਾਈਟ ਪਾਈ ਆ, ਤਾਂ ਕਰਕੇ ਝਾਲਰ ਸੋਹਣੀ ਨਹੀਂ ਗਈ, ਗਾਨੀ ਵਾਲੀ ਟਾਈਟ ਪਾਈ ਹੈ।
ਗਾਨੀ ਚੱਕ ਦਿੰਦੇ ਰੇਸ ਗਾਨੀ ਦੀ ਵੀ ਆਪਾਂ, ਕੋਈ ਗੱਲ ਨਹੀਂ।
ਬਸ ਬਸ
ਬਸ
ਦੇ ਯਾਰ ਫਿਰ ਸਹੀ ਆ, ਦੇ ਸਹੀ ਆ।
ਪਾਲੀ ਪਾਲੀ ਚਾਬੀ ਦੇ, ਚਾਬੀ ਲੈ ਫੜੀ। ਨਹੀਂ ਹੋਣਾ ਨਹੀਂ ਗੋਪੀ ਯਾਰ, ਨਹੀਂ ਕੋਈ ਹਜ਼ਾਰ ਖੰਡ ਹੋਰ ਘੱਟ ਲੈ ਲੈਣਾ।
ਕਿੰਨੇ ਦਾ ਹੋਊਗਾ ਫਿਰ? ਇੱਕ ਛੱਡ ਕੇ ਦੱਸ ਦੇ। ਨਹੀਂ, ਹਜ਼ਾਰ ਖੰਡ ਤਾਂ ਮੈਂ
ਰਵਾ ਦਾ ਦਿੰਦਾ
ਨਹੀਂ
ਵੱਧ ਦੇ ਦੂੰਗਾ ਯਾਰ।
ਏ, ਰਵਾ ਦਾ ਦਿੰਦਾ।
ਹੈਂ, ਇਹ ਰਵਾ ਦਾ ਲੈ ਕੇ ਫੇਰ ਤੈਨੂੰ ਵੀ ਪਤਾ ਭੂਮੇ ਯਾਰ ਟਾਈਟ ਹੁੰਦਾ।
ਨਾ ਨਾ
ਆਹੋ, ਤੇ ਫਿਰ ਇਹਦਾ ਹਿਸਾਬ ਕਿਤਾਬ ਰਵਾ ਦਾ ਲੱਗਦਾ ਮੈਨੂੰ।
ਨਹੀਂ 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 ਨਹੀਂ, ਕਿੱਥੇ
ਆ
ਉਹ ਬਾਤ ਆ ਗਿਆ ਵਪਾਰੀ ਨੂੰ ਵਪਾਰੀ
ਹੋਣਾ ਬਾਈ ਯਾਰ, ਐਡਾ ਬੱਚਾ ਕੌਣ ਦਿੰਦਾ?
ਚਲਾ ਤੂੰ ਥੱਲੇ ਆ।
ਸਮਝਣ ਵਾਲੇ ਸਮਝ ਗਏ, ਮੇਰੇ ਵਰਗੇ ਅਣਜਾਣ ਖੜੇ ਦੇਖਦੇ ਰਹਿ ਗਏ।
ਹਾਂ, ਸਹੀ ਗੱਲ ਆ।
ਉਹ ਆਂਦਾ ਦਲਾਂ ਤੋਂ ਥੱਲੇ ਆ, ਇਹ ਆਂਦਾ ਰਵਾ ਤੋਂ ਉੱਤੇ ਆ।
ਹਾਂ।
ਸਹੀ ਦੱਸ ਯਾਰ ਸੁੱਕੇ, ਦੇਣਾ ਕਿੰਨੇ ਆ?
ਪੂਰੇ 42,000 ਦਾ ਦੇਣਾ ਬਾਈ, ਛੋੜ ਵੀ ਨਹੀਂ ਕਰਨੀ, ਲਿਖਾਈ ਵੀ ਤੈਨੂੰ ਕਰਾਉਣੀ ਪਊਗੀ।
26,000 ਦਾ ਪਾਉਣਾ।
ਮੈਂ ਨਾ 30 ਦਾ ਵੀ ਨਹੀਂ ਦੇਣਾ ਯਾਰ।
ਲੈ ਵੀ ਵੱਢ ਤੀਆਂ ਰੱਸੀਆਂ ਰੁੱਸੀਆਂ ਵੱਢ ਕੇ।
ਤੋਂ ਥੱਲੇ ਆ।
ਨਹੀਂ, ਮੈਂ ਕਿਹਾ 30 ਦਾ ਦੇਣਾ ਹੀ ਨਹੀਂਗਾ।
ਉਹ ਲਿਖਾਈ ਲਖੂਈ ਆਪੇ ਕਰਾ ਲੂਗਾ ਯਾਰ, 26 ਦਾ ਦੇ।
ਆਪਾਂ 26,000 ਰੁਪਇਆ ਕਹਦਾ ਯਾਰ।
ਆ ਲੈ ਫੜ ਯਾਰ।
ਬਸ। ਨਹੀਂ ਬਾਈ, ਬਹੁਤ ਨਹੀਂ ਨਾ, ਬੱਚਾ ਪਾਲਿਆ ਪਾ ਸੰਭਾਲਿਆ।
ਆ ਲੈ ਫੜ ਯਾਰ।
ਇਹ ਕਰਨਾ ਬਹੁਤ।
ਇਹ ਪਾਲੇ ਦੇ ਪੈਸੇ ਲੱਗ ਮਿਲ ਜਾਂਦੇ ਆ।
ਮੋਣੇ 30 ਦਾ ਵੀ ਨਹੀਂ ਹੋਣਾ।
ਠੀਕ ਆ ਮੋਨੇ ਟਾਈਮ
ਉਹ ਨਹੀਂ ਹੋਣਾ ਬਾਈ ਯਾਰ, ਨਹੀਂ ਨਹੀਂ, ਟਾਇਟ ਮੈਂ ਕਿਹੜਾ ਤੈਨੂੰ ਰੱਸਾ ਫੜਾਤਾ ਟਾਇਟ ਨੂੰ, ਲੈ ਆ ਲੈ।
ਹਾਂ
ਗੁੱਸਾ ਨਹੀਂ ਨਾ ਯਾਰ,
ਨਹੀਂ ਨਹੀਂ ਨਹੀਂ
ਮੂੰਹ ਹੀ ਕੱਢਿਆ ਪਿਆ।
ਟੋਪੀ ਆਪ ਹੀ ਲੈਣੀ, ਅਸੀਂ ਕਿਉਂ ਵੀ ਸਰਪੰਚਾ, ਇਹਦਾ ਵਿਚਾਰਾ ਬੋਲਿਆ ਨਹੀਂ ਆਪਾਂ ਪੈਸੇ ਪਾਈ ਨੇ।
ਨਹੀਂ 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 ਬਾਈ, ਐ ਨਹੀਂ ਗਾ। ਨਹੀਂ ਨਹੀਂ, ਉਹ ਨਹੀਂ ਬਾਈ, ਨਹੀਂ ਯਾਰ, ਨਹੀਂ।
ਉਹਨੇ 20 ਤੱਕ ਰੱਖਿਆ ਸੀਗਾ, 22 ਤੱਕ ਆਪਾਂ 28,000 ਦਾ ਕਰਤਾ।
ਉਹ ਨਹੀਂ, ਇਹਨਾਂ ਬੱਚਾ ਦਾ ਵੇਖ ਪਹਿਲਾਂ ਫੜ ਕੇ ਯਾਰ।
ਸਹੀ ਹੈ ਦੇ
ਉਹ ਨਹੀਂ ਹੋਣਾ ਨਹੀਂਗਾ।
ਕਿਵੇਂ ਹੋਊਗਾ, ਕਿਵੇਂ ਫਿਰ ਐ ਵੀ ਦੱਸ।
ਜਮਾ ਢਿੱਡ ਦੀ ਦੱਸ ਦੇ ਉਹਨੂੰ।
40 ਦਾ ਹੋਊ, 40 ਦਾ ਹੋਊਗਾ ਯਾਰ ਬਸ।
ਮੈਂ ਤੈਨੂੰ ਕੀ ਆਖਿਆ ਸੀਗਾ?
ਨਹੀਂ ਨਹੀਂ,
ਉਹ ਤਾਂ ਕਹਿੰਦਾ ਮੈਨੂੰ ਪਤਾ ਹੈਗਾ।
ਹਾਂ ਪਰ ਦੇਤਾ ਤੈਨੂੰ ਫਿਰ ਤੇ 40 ਦਾ ਕਹਿਤਾ। ਦੇਖੋ,
ਇਹਦਾ ਇੱਕ ਹੋਰ ਗੱਲ ਆ, ਇਹਦਾ ਸੁਭਾਅ ਮੈਨੂੰ ਬਹੁਤ ਚੰਗਾ ਲੱਗਿਆ। 100 ਚ ਇੱਕ ਅੱਧੇ ਬੱਕਰੇ ਦਾ ਸੁਭਾਅ ਇਹੋ ਜਿਹਾ ਹੁੰਦਾ। ਨਹੀਂ ਇਹਨੇ ਅੱਗ ਅੱਗ ਕਰਨਾ ਆ, ਮੁਸ਼ਕ ਆਉਣ ਲੱਗ ਜਾਂਦਾ ਹੁੰਦਾ।
ਉਹ ਤਾਂ ਮੂਤ ਮੂਤ ਕੇ ਜੜ ਕੱਢ ਦਿੰਦੇ ਆ।
28 28.5 ਦਾ ਹੋ ਗਿਆ।
ਉਹ ਮੈਂ ਕਿਹਾ 30.5 ਦਾ ਵੀ ਨਹੀਂ ਹੋਣਾ ਬਾਈ ਯਾਰ।
ਉਹ 28.5 ਦਾ ਹੋ ਗਿਆ ਯਾਰ, ਫਿਰ ਸਹੀ ਆ ਯਾਰ, ਫਿਰ ਮੈਂ ਵੀ 2 ਰੁਪਏ ਲੈਣੇ ਆ ਯਾਰ।
ਉਹ ਨਹੀਂ ਹੋਣਾ, ਨਹੀਂ ਹੋਣਾ 30.5। ਨਹੀਂ ਬਾਈ, 30.5 ਦਾ ਨਹੀਂ ਹੋਣਾ, ਨਹੀਂ ਦੇਣਾ।
ਉਹ ਨਹੀਂ ਕਾਲੇ ਯਾਰ, ਐ ਕਿਉਂ ਨਾ ਕਰੀ ਯਾਰ, ਫਿਰ ਸੌਦਾ ਹੀ ਨਹੀਂ ਹੋਣ ਦਿੰਦੇ ਤੁਸੀਂ ਤੇ ਮੈਂ
ਉਹ ਨਹੀਂ ਬਾਈ, ਨਹੀਂ ਨਹੀਂ, ਉਹ ਨਹੀਂ ਆਪਾਂ ਦੇਣਾ ਜਾਨਵਰ, ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਸੌਦਾ ਕਰ, ਕੋਈ ਗੱਲ ਨਹੀਂ, ਤੂੰ ਪੱਕੇ ਰੁਪਈਏ ਲਾ ਬਸ।
ਆਹ ਜਾਂ ਫਿਰ ਇੱਕ ਇਹਨੂੰ ਬੋਲਣ ਤੇ ਜਾਂ ਤੂੰ ਬੋਲ।
ਉਹ ਨਹੀਂ, ਉਹ ਤਾਂ ਮੈਨੂੰ ਕਹਿੰਦਾ ਉਹਦਾ ਪਰ
ਉਹਦਾ ਰਾਇ ਦੇਈ ਜਾਂਦਾ, ਕੋਈ ਨਹੀਂ ਆਇਆ ਤਾਂ ਫਿਰ।
ਐ ਕਹਿੰਦਾ ਫਿਰ ਹੁਣ ਜਦੋਂ ਹੁਣ ਉਹ ਕਹੀ ਜਾਂਦਾ ਰਵਾਜ ਘੱਟ ਨਾ ਦੇ, 40 ਦੀ ਘੱਟ ਨਾ ਦੇ,
ਨਾ ਉਹ ਯਾਰ ਬੰਦਾ ਨਾਲ ਆ, ਹੁਣ ਬੰਦਾ ਨਾਲ ਹੋਵੇ ਤੇ ਮੰਨਣੀ ਪੈਂਦੀ ਆ, ਆਪਾਂ ਕਿਹੜਾ ਉਹਨੇ ਆਪਾਂ।
ਨਾਲ ਤਾਂ ਮੰਨਣੀ ਪੈਂਦੀ ਆ, ਤੈਨੂੰ ਵੀ ਪਤਾ ਹੈਗਾ ਫਿਰ ਹੁਣ
ਹਾਂ, ਕੋਈ ਗੱਲ ਨਹੀਂ, ਨਹੀਂ ਨਹੀਂ
ਬਿਲਕੁਲ।
ਚੱਲ
ਹੋਣਾ,
ਆਪ ਵੀ 2 ਰੁਪਏ ਲੈਣੇ ਆ।
ਵੇਖ ਹੁਣ ਤੂੰ ਵੀ ਲੈਣਾ
ਨਹੀਂ ਨਹੀਂ ਹੋਣਾ ਇਹ ਗੱਲ
ਆਪਾਂ ਹੁਣ ਕਹਿਦਾ, ਚੱਲ ਤੂੰ ਕਹਿਦਾ, ਆਪਾਂ ਮੰਨ ਲਈ 500 ਹੋਰ ਪਾ
ਚੱਲ। ਨਹੀਂ, ਮੈਂ ਕਿਹਾ ਨਹੀਂ ਬਾਈ, 500 ਨਾਲ ਕਿੱਥੋਂ ਹੁੰਦਾ, ਹਜ਼ਾਰਾਂ ਨਾਲ ਨਹੀਂ।
28.5 ਆਖਤਾ ਹੁਣ।
29 ਦਾ ਕਰ ਯਾਰ ਪੂਰਾ।
ਉਹ ਬਾਈ ਨਾ, ਮੈਂ ਨਾ 30 ਦਾ ਵੀ ਹੋਣਾਗਾ, ਨਹੀਂ 30 ਦਾ ਵੀ ਨਹੀਂ, ਨਹੀਂ
ਚੱਲ ਮੈਂ ਇਹ ਵੀ ਹੋ ਜਾ ਮੰਨ ਗੱਲ
ਚੱਲ ਜਾ ਕਹਿਦਾ ਗਿਣ ਪੈਸੇ,
ਨਹੀਂ ਨਹੀਂ ਨਹੀਂ, 30 ਦਾ ਨਹੀਂ ਦੇਣਾ, 30 ਦਾ ਨਹੀਂ ਦੇਣਾਗਾ।
ਜਾਂ 29 ਦਾ ਕਰ ਪੂਰੇ।
ਲੈ ਤੇ ਐਵੇਂ ਗਿਣਨ ਲੱਗ ਪਏ ਪੈਸੇ ਤੇਰੇ ਕਿੱਧਰ ਜਾਂਦੇ, ਪੈਸੇ ਲੈ ਲੂੰਗਾ।
ਗਿਣ ਪੈਸੇ।
ਮਿੱਤਰੋ ਹੁਣ ਵੱਡੀ ਕੁੱਤੀ ਨਿਕਲ ਆਈ ਆ।
ਚੱਲ ਗਿਣ
ਨਹੀਂ ਹੋਣਾ ਨਹੀਂ ਗੋਪੀ।
ਨਾ।
ਉਹ ਨਹੀਂ ਬਾਈ ਯਾਰ, ਨਹੀਂ, ਮੈਂ ਕਿਹਾ ਪੈਸੇ ਲੈ ਲੂੰਗਾ, ਸੌਦਾ ਕਰ।
ਹੋਰ ਫਿਰ ਕੀ ਹੋਣਾ, 29 ਦਾ ਕਹਿੰਦਾ ਫਿਰ ਨਿਬੇੜਦਾ, ਮੈਂ ਤਾਂ ਫੇਰ ਵੀ ਮੰਨ ਲਈ ਯਾਰ।
ਉਹ ਨਹੀਂ ਨੱਤੇ, ਨਹੀਂ ਬਾਈ ਯਾਰ, ਉਹ ਨਹੀਂ।
522 ਨੇ ਖਿੱਚ ਕੇ ਪਾਤਾ।
ਉਹ ਮਿੱਤਰੋ ਬੱਕਰੇ ਤੇ ਇੱਕ ਨਜ਼ਰ ਹੋਰ ਮਾਰ ਲਓ ਵਾੜੀ।
ਆ ਫਿਰ ਪੈਸੇ ਤਾਂ ਗਿਣਾ, ਮੈਂ ਤੈਨੂੰ ਦੱਸਾਂ ਫਿਰ।
ਇਹ ਬਾਈ ਲੈ ਗੱਲ ਲੈ,
ਲੈ ਗਿਣ ਪੈਸੇ ਗਿਣ।
ਇਹ ਨਹੀਂ ਚੱਲ ਪੈਸੇ।
ਇੱਕ,
ਉਰੇ ਨੂੰ ਮੂੰਹ ਕਰ ਲਾ, ਪਰਲੇ ਪਾਸੇ ਹੋ ਗਏ ਬਾਈ।
ਐਂ ਕਰਦਾ ਮੂੰਹ ਇੱਥੇ ਲੱਗ ਜਾ ਨੇੜੇ।
ਕਸਰ ਆ ਜੇ, ਥੋੜੀ ਜਿਹੀ ਪੂਛ ਅੜੀ ਰਹਿ ਗਈ।
3,
ਕੋਈ ਨਹੀਂ,
4, 5, 6, 7, 10,
ਹੋ ਜੂਗੀ ਗੱਲ।
11,
11,
12,
13,
ਉਹ ਜਿਹੜਾ ਤੁਹਾਡਾ ਬੰਦਾ ਬਾਹਰ ਗਿਆ ਨਾ, ਉਹਨੇ ਲਿਆ ਸੀ ਇੱਕ ਵਾਰੀ 31 ਦਾ। ਉਹ
27, 28, 29।
ਆਲਾ ਗੁੱਟੀ ਜੀ ਬਣਾ ਕੇ ਉਹਨੇ ਉਹਨੂੰ ਮੋੜਤਾ।
ਕਹਿਣਾ
ਉਹ ਨਹੀਂ ਹੋਣਾ ਹੀ
ਮੈਂ ਕਿਹਾ ਹੋ ਗਿਆ।
ਸਹੀ ਹੈ ਬੇਟਾ ਯਾਰ।
ਨਹੀਂ ਸਰਪੰਚ ਸਾਹਿਬ, ਬੱਕਰਾ ਨਹੀਂ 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 ਨਹੀਂ, ਬੱਚਾ ਤਾਂ ਵੇਖ ਯਾਰ ਬਈ, 43 ਹੈ ਟਾ, 6 ਦੰਦ ਬੱਚਾ ਹਜੇ।
ਆਉਣ ਲੱਗਿਆ ਨਾ ਸੌਦਾ ਸਿਰੇ ਚੜ
ਇੱਕ ਨੋਟ ਦੇ ਕੇ ਫੇਰ
ਹਾਂ, 45 ਮਾਰੂਗਾ। ਨਹੀਂ ਨਹੀਂ ਨਹੀਂ, ਉਹ
ਆਲੇ ਫੜ ਯਾਰ, ਆਪਾਂ ਹੁਣ ਆਪਾਂ ਜਮਾ
ਚੱਕ ਚੱਕ ਚੜ ਗਿਆ ਸਿਰੇ।
ਬਾਈ ਮੇਰੀ ਗੱਲ ਸੁਣ ਲੈ, ਇਹ ਤਾਂ ਤਿੰਨ ਚਾਰ ਪਾ ਦੇ ਤਾਂ ਵੀ।
500 ਦਾ ਆਪਾਂ ਦਾ
ਨਹੀਂ ਬਾਈ ਯਾਰ, ਨਹੀਂ। ਬੱਚਾ ਹੀ ਵੇਖ ਯਾਰ ਬਾਈ ਯਾਰ, ਧੌਣ ਭੈਣ ਜੀ ਦੀ ਵੇਖ, ਕੁੜੀ ਆ ਉਹਦੀ ਘੋੜੇ ਵਰਗੀ ਲੈ।
ਉਹ ਬੱਚਾ ਵੇਖ ਲਿਆ, ਵੇਖ ਕੇ ਹੀ ਪੈਸੇ ਲਾਈ ਨੇ, ਹੋਰ ਐ ਤਾਂ ਨਹੀਂ ਤੈਨੂੰ ਲਾਉਂਦੇਗੇ।
ਨਹੀਂ ਨਹੀਂ, 6 ਦੰਦ ਹੈਗਾ ਹਜੇ।
ਪੈਸੇ ਸੁੱਖਿਆ ਦਿਲ ਨਾਲ ਲਾਏ ਆ ਪੂਰੇ।
ਨਹੀਂ ਬਾਈ ਯਾਰ, ਬੱਚਾ ਲੈ।
ਹਾਂ, ਆਪਾਂ ਮੰਨ ਲਈ ਚਾਰਾਂ ਬੰਦਿਆਂ ਨੇ ਪੈਸੇ ਪਾ ਦੇ ਆਪਾਂ।
ਬਾਕੀ ਸਿਫਤ ਜਿਹੜੀ ਕੀਤੀ ਆ ਅਸੀਂ ਵੀਡੀਓ ਦੇ ਵਿੱਚ ਕੀਤੀ ਤੇਰੇ ਬੱਕਰੇ ਦੀ ਸਾਰਿਆਂ ਬੰਦਿਆਂ ਦੇ ਸਾਹਮਣੇ।
ਨਹੀਂ ਨਹੀਂ, ਬੱਚਾ ਹੈ ਹੀ ਚੰਗਾ, ਚੰਗੇ ਨੂੰ ਚੰਗਾ ਹੀ ਆਖਣਾ।
ਕਿੰਨੇ ਦਾ ਦੇਣਾ? ਇੱਕ ਲਾਸਟ ਦੱਸ ਦੇ ਜਮਾ ਸੁੱਕੇ।
ਲਾਸਟ ਬਸ ਮਾਨ ਤਾਂ ਨਹੀਂ ਹੋਊਗਾ 40 ਚੋਂ ਬਾਈ ਯਾਰ।
30,000 ਦਾ ਪੂਰੇ ਦੇਣਾ, ਫੜ।
ਨਹੀਂ ਦਿੰਦਾ, ਨਹੀਂ ਦਿੰਦਾ।
ਬਸ ਸਹੀ ਆ।
ਲਓ ਵੀ 30,000 ਰੁਪਿਆ ਬਾਈ ਨੇ ਲਾਤਾ ਬੱਕਰੇ ਦਾ ਤੇ ਬਾਈ ਆਂਦਾ ਵੀ
ਲਿਖਾਈ ਮੈਂ ਕਰਾ ਦੂੰ,
ਉਹ ਨਹੀਂ ਨਹੀਂ,
40 ਦਾ ਦੇਣਾ।
ਸਾਦਾ ਲੈ ਲੈ।
ਲਿਖਾਈਆਂ ਲਖੋਈਆਂ ਨਾਲ ਕੀ ਹੁੰਦਾ 100 ਰੁਪਏ ਨਾਲ?
ਤੇ ਬੱਕਰਾ ਵੀ ਬਾਈ ਬਹੁਤ ਸਲਾਉਣ ਵਾਲਾ, ਚੰਗਾ ਬੱਕਰਾ ਹੈ, ਸੋਹਣਾ ਜਾਨਵਰ ਆ।
ਚਮਕ ਵੀ ਆ, ਸ਼ਾਈਨਿੰਗ ਵੀ ਆ।
ਤੇ ਹੁਣ ਇਹਨੂੰ ਵੀ ਕੀ ਆਖੀ, ਇਹਨੇ ਖਬਰਾਂ ਕਿੰਨੇ ਦਾ ਲਿਆ ਹੋਣਾ, ਆਪਾਂ ਵਿਚਲੀ ਗੱਲ ਤਾਂ ਨਹੀਂ ਦੇੜਦੇ।
ਐ ਨੀ ਹੁਣ ਮੂਤ ਮੂਤ ਭਿਉਂ ਦਿੰਦਾ ਹੈ, ਐ ਨੀ ਕੋਈ ਮੁਸ਼ਕ ਹੈ ਕੋਈ ਬੰਦਾ ਆਖਦਾ।
ਸਹੀ ਗੱਲ ਆ, ਮੁਸ਼ਕ ਦਾ ਤਾਂ ਹੀ ਮੁਸ਼ਕਦਾ ਨਹੀਂ ਇਹ, ਸ਼ਰੀਫ ਆ ਤਾਂ ਤਾਂ ਹੀ ਨਹੀਂ ਮੁਸ਼ਕਦਾ ਬਾਈ।
ਹਾਂ,
ਕੋਈ ਨਾ ਦੇ ਮੂੰਹ ਦਾ ਚਿੱਪਾ
ਬੱਕਰੀਆਂ ਨਹੀਂ ਰੱਖੀਆਂ ਤੇ ਬੱਕਰੀਆਂ ਕਦੇ ਪਾਲੀਆਂ ਨਹੀਂ।
ਲੈ ਵੀ ਕਿੰਨੇ ਚ ਕਰਤਾ ਜੱਗੀ?
ਇਹ ਕਰਤਾ 13.5 ਦਾ ਯਾਰ।
ਆ ਲਿਖਾਈ ਲਖੂਈ ਦਾ ਪਹਿਲਾਂ ਨਵੇੜ ਲਈ, ਉਹਨੇ ਕਰਾਣੀ ਆ।
ਤੂੰ ਆ ਗੱਲ ਸੁਣ ਲੈ ਮੇਰੀ, ਅਸੀਂ ਮੇਰੀ ਸੁਣ ਲੈ ਗੱਲ, ਮੇਰੀ ਆ ਤਾਂ 1.5 ਲੱਖ ਦੀ ਮੱਝ ਵੇਚਦਾ, ਲੱਖ ਦੀ ਮੈਂ ਸੰਗਲ ਨਹੀਂ ਲਾਉਂਦਾ, ਤੇ ਸੰਗਲ ਲਾਉਣ ਵਾਲੀ ਗੱਲ ਆਪਦੀ ਆਪਦੀ ਕਰਾ ਮਾਰੀ ਜਾਂਦਾ ਅੜ ਗਿਆ।
ਹਾਂ, ਨਹੀਂ, ਸੰਗਲ ਮੈਂ ਨਹੀਂ ਲਾਂਦਾ, ਮੈਂ ਨਹੀਂ ਲਾਂਦਾ। ਤੇਰੇ ਕਹਿੰਦੇ 500 ਘਟਾਤਾ।
ਤੂੰ ਮੂੰਹ ਲਿਖਾਈ ਅੱਤੀ ਕਰਾਵਾਂਗੇ, ਮੂੰਹ ਸਿੱਧਾ ਕਰ ਲੈ ਕਰ, ਆ ਵੀਡੀਓ ਚੱਲੀ ਜਾਂਦੀ ਹੈ, ਤੂੰ ਮੂੰਹ ਸਿੱਧਾ ਕਰ, ਲਿਖਾਈ ਮੈਂ ਕਰਾਊਂ।
ਉਹ ਮੈਂ ਨਹੀਂ ਯਾਰ, ਤੇਰੇ ਕਹਿੰਦੇ 500 ਰੁਪਏ ਘਟਾਤਾ, ਫਿਰ ਵੀ ਨਹੀਂ। ਉਹ ਮੈਂ ਨਹੀਂ ਯਾਰ ਆਂਦਾ ਯਾਰ, ਮੈਂ ਨਹੀਂ ਦਿੰਦਾ ਯਾਰ, ਆ ਲੈ, ਮੈਂ ਨਹੀਂ ਦਿੰਦਾ
ਕਰ ਫਿਰ ਹੋ ਗਿਆ ਯਾਰ।
ਕਿੰਨੇ ਰਾਜੀ ਨੂੰ ਦੋ ਨਾ ਰਾਜੀ ਨੂੰ?
ਤੇਰੇ ਮੂੰਹ ਤੋਂ ਮੈਂ 500 ਘਟਾਤਾ।
ਚੱਲ ਚੱਲ ਰਾਜੀ ਆ, ਚੱਲ ਚੱਲ ਲਿਖਾਈ, ਚੱਲ ਅਸੀਂ ਜਾ, ਅਸੀਂ ਅੱਗੇ ਤੁਰ ਜਾ ਹੁਣ।
ਉਹ 500 ਘਟਾਤਾ ਯਾਰ, 14,000 ਦੇ ਜਾਂਦੇ ਆ। ਆਪੋ ਆਪਣੀ ਲਿਖਾਈ ਬਾਈ। ਪੈਸੇ ਦੇ। ਕਿੰਨੇ ਨਾਗਾ?
ਇੱਕ ਹੀ ਆ, ਉਹ ਬੱਟ ਲਈ ਆ, ਚੱਲ ਓਏ ਆ ਟੋਰ
ਛੱਡ ਦੇ ਬਾਈ। ਕੋਈ ਨਹੀਂ, ਨਹੀਂ ਲੈਂਦੇ ਤਾਂ ਲੈਂਦੇ।
ਲਓ ਵੀ ਆਓ ਪੱਠ ਦਾ ਸੌਦਾ ਹੋ ਗਿਆ।
ਪਾ ਅੱਗੇ ਹੁਣ, ਓਏ ਜੰਮ ਗਿਆ ਰੂਲਰ।
ਕਿਹੜੀਆਂ ਕਿਹੜੀਆਂ ਬਾਈ?
ਆਹ ਪਰਦਾ, ਆਹ ਪਰਦਾ ਸੌਦਾ ਹੋਇਆ ਬਾਈ, ਬਾਈ ਰਾਮੇਣ ਤੋਂ ਆਇਆ ਸੀ ਭੋਲਾ।
ਅੱਛਾ
ਇਹਦੇ ਨਾਲ ਭਰਾਵਾਂ ਵਾਲਾ ਪਿਆਰ ਅੱਜ ਤੋਂ 25 30 ਸਾਲ ਪਹਿਲਾਂ ਦਾ ਇਕੱਠਿਆਂ ਨੇ ਮਾਲ ਚਾਰਿਆ, ਭੇਡਾਂ ਚਾਰੀਆਂ।
ਠੀਕ ਹੈ, ਠੀਕ ਹੈ।
ਇੱਕ ਬਾਬਾ ਜੀ ਹੋਰਾ ਹੁੰਦਾ ਸੀ ਉੱਥੋਂ ਦਾ।
ਕੰਨ ਛੱਡ ਦੇ ਬਾਈ।
ਇਹ ਬਾਈ ਨੂੰ ਪੱਠ ਦਾ ਆਪਾਂ 14,500 ਦੀ ਦਿੱਤੀ ਹੈ।
ਵਾਹ ਬਈ ਵਾਹ, ਬੜੇ ਜਾਇਜ਼ ਭਾਅ ਨਾਲ ਦਿੱਤੀ ਹੈ।
ਬੱਚਾ ਬਹੁਤ ਸ਼ੌਕੀਨ ਹੈ ਬੱਚਾ, ਬੱਚਾ ਵੇਖ ਬਾਈ।
ਬੱਚਾ ਵੀ ਪੂਰਾ ਪਲਿਆ ਬਾਈ, ਪਾਠਾ ਮਗਰ ਪੂਰਾ ਪਲਿਆ ਬੱਚਾ ਵੀ।
ਹਾਂ, ਬੱਕਰਾ ਵੀਰੇ। ਆਹ ਬੱਕਰੀ ਦਿੱਤੀ ਹੈ 16,000 ਦੀ, 20,000 ਦੀ ਬੱਕਰੀ ਸੀ।
ਵਾਹ ਜੀ ਵਾਹ, ਬਚਾ ਕੇ ਕੱਢ।
ਇਹ ਤਾਂ ਇੱਥੋਂ ਲੈ ਕੇ ਜਾਣਗਾ ਬੱਕਰੀਆਂ ਅੱਜ। ਮੈਂ ਕਿਹਾ ਲੈ ਜਾ, ਕੋਈ ਗੱਲ ਨੀ।
ਇਹ ਕਿਸੇ ਬੰਦੇ ਦਾ ਹੱਥ ਜਾਸ ਹੁੰਦਾ ਵੀ ਕਿਸੇ ਬੰਦੇ ਨੂੰ ਵਾਧਾ ਕਰਦਾ।
ਬੱਕਰੀ 20 ਦਿਨ ਲੈਂਦੀ ਆ, 25,000 ਦੀ ਹੈ ਬਾਈ।
ਹਾਂ ਸਹੀ, ਕੱਦ ਕਾਠ ਬਹੁਤ ਆ ਬੱਕਰੀ ਦਾ।
20 ਦਿਨ ਰਹਿੰਦੇ ਸੂਣ ਚ। ਹਾਂ, ਇਹ ਬਾਈ ਭੋਲੇ ਨੂੰ ਦਿੱਤੀ ਆ ਬੱਕਰੀ।
ਠੀਕ ਆ।
ਪੇਟਲ ਬੱਕਰੀ ਆ ਖੁੱਲੇ ਪੇਟ ਦੀ।
ਹਾਂਜੀ, ਨਹੀਂ ਰਾਮਿਆਣਾ।
ਇਹ ਰਖਾਲਾ ਬਾਈ ਦਾ ਪਿੰਡ ਆ? ਰਾਮਿਆਣਾ, ਠੀਕ ਹੈ।
ਇਹ 16,000 ਦੀ ਹੋਈ ਹੈ ਬਾਈ, ਭਾਅ ਨਾਲ ਦਿੱਤੀ ਆ।
ਵਾਹ ਜੀ ਵਾਹ, ਬਿਲਕੁਲ ਭਾਅ ਨਾਲ ਬਾਈ, 20 ਤੋਂ ਟੱਪੂਗੀ।
ਹਾਂ, ਆਹ ਜੋੜੀ ਦਿੱਤੀ ਹੈ।
ਪੈਸੇ ਆ ਗਏ?
ਹਾਂ, ਪੈਸੇ ਬਸ ਗਿਣ ਲੈਂਦੇ ਆ, ਕੋਈ ਗੱਲ ਨਹੀਂ, ਇੱਕ ਤਾਂ ਆ ਗਈ ਪੇਮੈਂਟ।
ਠੀਕ ਆ।
ਬਾਕੀ ਸੌਦਾ ਕਲੀਅਰ ਆ ਬਾਈ, ਕੱਢੀ ਜਾਂਦੇ ਆ ਜੇਬ ਚੋਂ ਕੱਲੇ ਕੱਲੇ ਨੋਟ ਕਰਕੇ।
ਆ ਵੇਖ ਲੈ ਲਓ।
ਆ ਪੈਸੇ ਗਿਣ ਪਹਿਲਾਂ।
ਕੀ ਹਾਲ ਵੀਰੇ?
ਆ ਗਿਣ ਬਾਈ, ਇੱਕ ਬਾਈ ਗਿਣੀ ਗਈ।
ਉਹ ਤੇ ਗਾਂਹ ਹੋ ਗਿਆ।
ਤੇ ਅਸੀਂ ਵੀਡੀਓ ਨੇੜੇ ਹੋ ਕੇ ਬਣਾਉਣ ਲੱਗ ਗਏ।
14, 15, 15.5, ਇਹ 500 ਲੱਗ 16,000। ਠੀਕ ਆ ਬਾਈ।
16,000 ਵੀਰੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਸੌਦਾ ਕਰਨ ਦੇ ਲਈ।
ਜੋੜੀ ਬਾਈ ਨੂੰ ਦਿੱਤੀ ਰਾਮਿਆਣੇ ਤੋਂ ਪਹੁੰਚੇ ਬਾਈ।
ਤੇ ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ।
ਐਡੇ ਵਾਲੇ ਬੱਕਰੇ ਸੌਦਾ ਕੀਤਾ, ਬੱਕਰਾ ਅੱਧਾ ਲੱਸਾ ਹੋ ਗਿਆ, ਜੱਗੇ ਨੂੰ 25,000 ਹੁਣ ਦਿੱਤੇ।
ਹਾਂ, ਅੱਜ ਲਿਆ ਬਾਈ, ਬਿਨਾਂ ਵੇਖੇ ਕੀਤਾ ਇਹ 25,000 ਦਾ।
20 ਕਿਲੋ ਨਿਕਲ ਜਾਂਦਾ ਫਿਰ ਵੀ ਦੇਣਾ ਪੈਂਦਾ।
ਯਾਰ ਜ਼ਬਾਨ ਆਪਾਂ ਬਾਈ ਬਾਈ ਯਾਰ ਜਵਾਨ ਮੈਂ ਤਾਂ 350 300 ਕਰੀਏ ਮੈਂ ਐ 400 ਤੂੰ ਉਹ ਤਾਂ ਸਭ ਚਲੋ ਉੱਥੇ ਤੋਲ ਕੇ ਪੈਸੇ ਦੇ ਦਿਆਂਗੇ ਉੱਥੇ 350 ਦੇ ਹਿਸਾਬ ਨਾਲ। ਚਲੋ ਸਹੀ ਗੱਲ ਆ ਬਾਈ।
600।
11,900 ਦੇ ਦੋ
ਯਾਰ, ਉੱਥੇ ਤੋਲ ਕੇ ਅਸੀਂ ਪੈਸੇ ਦੇ ਦਿਆਂਗੇ, ਭਾਵੇਂ ਦੀ 12 ਬਾਣੇ ਭਾਵੇਂ 13।
ਜਾ ਤੇਰੇ ਨਾਲੇ ਵੀ ਪੱਕੇ ਜਾ, ਚੱਲੇ ਜਾ ਬੰਦੇ ਨਾਲ।
ਲਓ ਵੀ ਇਹ ਤੋਲ ਕੇ ਹੋਇਆ ਬੱਕਰਾ 400 ਨੂੰ ਹੋਇਆ ਸੀ ਪਹਿਲਾਂ, ਬਾਅਦ ਚ 350 ਨੂੰ ਕਰਤਾ।
ਸਹੀ ਗੱਲ ਹੈ, ਕਿਉਂ ਭਾਵੇਂ ਸਾਈ ਫੜਾ ਦੋ ਤੇ ਜਾ ਕੇ ਉੱਥੇ ਤੋਲ ਲਓ।
ਕਿੰਨੇ ਦਾ ਹੋ ਗਿਆ ਇਹ?
ਆ 350 ਰੁਪਏ ਕਿਲੋ ਤੋਲ ਕੇ
ਠੀਕ ਆ ਬਾਈ।
ਤੋਲ ਕੇ ਦਿੱਤਾ।
ਖੰਬੇ ਰੁਕੇ।
ਮੈਂ 3.5।